ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਭਗਵੰਤ ਮਾਨ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਖਾਸ ਕਰ ਆਪਣੇ ਕਾਰਪੋਰੇਸ਼ਨ ਮਹਿਕਮੇ ਤੇ ਨਿਗਾਹ ਰੱਖੋ। ਇੱਥੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰੇ ਹੀ ਰਲੇ ਮਿਲੇ ਆ। ਮਤਲਬ ਕਿ ਇਹਦੇ ਬਾਰੇ ਹੁਣ ਚੋਰੀ ਲੱਖ ਦੀ ਤੇ ਚੋਰੀ ਕੱਖ ਦੀ। ਸਿਰਫ ਅਸੀਂ ਇੱਕ ਮੌਕਾ ਦਿਖਾਉਣ ਦਾ ਪ੍ਰਯਾਸ ਕਰਨ ਲੱਗੇ ਹਾਂ ਕਿ ਵੀ ਇੱਥੇ ਕੀ ਮਾਹੌਲ ਚੱਲਦਾ ਪਿਆ ਥੱਲੇ। ਇਸ ਬਾਰੇ ਮੈਂ ਘੱਟੋ ਘੱਟ 6 ਨਵੰਬਰ, 20 ਸਤੰਬਰ ਤੋਂ ਕੰਪਲੇਂਟ ਕਰ ਰਿਹਾ। ਇਹ ਆਹ ਦਿਖਾਇਓ, ਕੈਮਰਾਮੈਨ ਨੂੰ ਕਹੂੰਗਾ ਜੀ, ਆਹ ਸੀਵਰੇਜ ਦਾ ਪਾਈਪ ਦਿਖਾਇਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਥੇ ਆਹ ਚਾਰ ਘਰਾਂ ਨੇ ਬਿਨਾਂ ਮਨਜ਼ੂਰੀ ਤੋਂ, ਜਿਹਦੀ ਇਤਲਾਹ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ WhatsApp ਰਾਹੀਂ ਮੈਂ ਉਹਨਾਂ ਨੂੰ ਦਿੰਦਾ ਰਿਹਾ ਔਰ ਕਾਲ ਕਰਕੇ ਉਹਨਾਂ ਨੂੰ ਮੈਂ ਦੱਸਦਾ ਰਿਹਾ। ਇਹ ਸਾਰੇ ਪੱਟੇ ਹੋਏ ਦੀ ਜਿਹੜੀ ਹੈ, ਮੈਂ ਰਿਟਨ ਕੰਪਲੇਂਟ ਵੀ ਕੀਤੀ ਹੈ ਇਸ ਬਾਰੇ ਕਮਿਸ਼ਨਰ ਸਾਹਿਬ ਨੂੰ, ਪਰ ਪਤਾ ਨਹੀਂ ਕੀ ਗੱਲ ਆ, ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਜਦੋਂ ਜਾਂਦੇ ਜੀ ਇਹਨਾਂ ਦੀ ਪਾਸ ਕਰਨ ਲੱਗੇ ਆ, ਕਦੇ ਕਹਿਣ ਲੱਗੇ ਕੁਛ, ਜਦ ਕਿ ਇਹਦੇ ਤੇ ਜੁਰਮਾਨਾ ਬਣਦਾ ਐਡਾ ਲੰਬਾ। ਇਹਨਾਂ ਨੇ ਬਿਨਾਂ ਮਨਜ਼ੂਰੀ ਤੋਂ ਪਾਇਆ, 6 ਮਹੀਨੇ ਚਲਾਉਂਦੇ ਰਹੇ। ਜਦੋਂ ਅਸੀਂ ਇਤਲਾਹ ਦਿੱਤੀ ਤੇ ਇਹਨਾਂ ਨੇ ਆਪਣਾ ਉਹਨਾਂ ਨਾਲ ਪਤਾ ਨਹੀਂ ਕੀ ਸਮਝੌਤਾ ਹੈ ਕਿ ਵੀ ਉੱਤੇ ਕੋਈ ਐਕਸ਼ਨ ਹੀ ਨਹੀਂ ਲੈ ਰਹੇ। ਇਹ ਕਾਰਪੋਰੇਸ਼ਨ ਦੇ ਕਮਿਸ਼ਨਰ ਤੋਂ ਲੈ ਕੇ ਥੱਲੇ ਤੱਕ ਸਾਰੇ ਜਿੰਨੇ ਆ, ਐਸਡੀਓ ਮੈਡਮ ਕਹਿੰਦੀ ਆ ਕਿ ਜੇ ਇੱਦਾਂ ਕੋਈ ਕਨੈਕਸ਼ਨ ਜੋੜਦਾ ਹੈ ਤੇ ਉਹਦੇ ਤੇ ਕੋਈ ਜੁਰਮਾਨਾ ਨਹੀਂ ਹੈ। ਆ ਇੱਧਰ ਨੂੰ ਜਾ ਰਿਹਾ ਘਰ ਨੂੰ। ਆ ਚਾਰ ਕੁ ਘਰਾਂ ਨੇ ਇੱਥੇ ਜੋੜਿਆ। ਐਸਡੀਓ ਸਾਕਸ਼ੀ ਜੀ ਨੇ ਜਲੰਧਰ ਆਪਣੇ ਕਾਰਪੋਰੇਸ਼ਨ ਦੇ ਮੈਡਮ ਨੇ, ਔਰ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਜੀ ਜੇ ਅਗਰ ਕੋਈ ਇੱਦਾਂ ਦਾ ਕਨੈਕਸ਼ਨ ਜੋੜਦਾ ਹੈ ਸ਼ਹਿਰ ਦੇ ਵਿੱਚ ਕਿਤੇ ਵੀ, ਕੋਈ ਵੀ ਜੁਰਮਾਨੇ ਦਾ, ਮਤਲਬ ਕਿ ਕੋਈ ਜੁਰਮਾਨਾ ਨਹੀਂ ਲੱਗਦਾ ਉਸ ਨੂੰ, ਜਿਸ ਦੀ ਮੈਂ ਬਾਈਟ ਜਿਹੜੀ ਕੀਤੀ ਸੀ ਔਰ ਮੈਂ ਨਾਲ ਚਲਾਵਾਂਗਾ ਇਸ ਖਬਰ ਦੇ ਨਾਲ। ਮੈਂ ਸੀਐਮ ਸਾਹਿਬ ਨੂੰ ਕਹੂੰਗਾ ਕਿ ਜੀ ਇਹ ਖਜ਼ਾਨੇ ਦੇ ਉੱਤੇ ਮਾਰ ਆ ਤੁਹਾਡੇ, ਇਹ ਸਾਰਾ ਰਲੀ ਮਿਲੀ ਥੱਲੇ ਚੱਲਦੇ ਪਏ ਆ ਇਹ, ਔਰ ਖਾਸ ਕਰ ਇਸ ਚੀਜ਼ ਤੇ ਸਪੈਸ਼ਲ ਨਿਗਾਹ ਰੱਖੋ ਇਸ ਕਾਰਪੋਰੇਸ਼ਨ ਦਫ਼ਤਰ ਤੇ। ਬੇਨਤੀ ਹੈ ਜੀ, ਤੁਸੀਂ ਦੇਖੋ ਆਪਣੇ ਥੱਲੇ ਦਾ ਮਾਹੌਲ ਦੇਖੋ, ਲੋਕਾਂ ਨੂੰ ਤੰਗ ਕੀਤਾ ਜਾਂਦਾ। ਜਿਹੜਾ ਪਾਸ ਕਰਾਉਣ ਜਾਂਦਾ ਉਹਨੂੰ ਉੱਦਾਂ ਤੰਗ ਕੀਤਾ ਜਾਂਦਾ, ਜਿਹੜਾ ਚੋਰੀ ਪਾ ਲੈਂਦਾ ਉਹਨੂੰ ਸਹੂਲਤ ਦਿੱਤੀ ਜਾਂਦੀ ਹੈ। ਠੀਕ ਹੈ ਜੀ, ਔਰ ਤੁਸੀਂ ਇਸ ਬਾਰੇ ਸੀਐਮ ਸਾਹਿਬ ਖਾਸ ਧਿਆਨ ਦਿਓ, ਇਹਦੇ ਤੇ ਕੋਈ ਖਾਸ ਟੀਮ ਗਠਿਤ ਕਰੋ। ਦਿਲਬਾਗ ਤੇ ਇੱਕ ਤਰਸੇਮ, ਜਿਸ ਦੀ ਡਿਊਟੀ ਕਮਿਸ਼ਨਰ ਸਾਹਿਬ ਨੇ ਕਨੈਕਸ਼ਨ ਕੱਟਣ ਦੀ ਲਗਾਈ ਸੀ, ਔਰ ਉਹਨਾਂ ਵੱਲੋਂ ਇੱਥੇ ਆ ਕੇ ਜੀ ਇਹਨਾਂ ਨੂੰ ਪਤਾ ਨਹੀਂ ਕੀ ਇਹਨਾਂ ਨਾਲ ਸੈਟਿੰਗ ਕੀਤੀ ਗਈ, ਕੀ ਇਹਨਾਂ ਨਾਲ ਉਹਨਾਂ ਦਾ ਕੀ ਇਹਨਾਂ ਨੂੰ ਸੁਵਿਧਾ ਦਿੱਤੀ ਗਈ, ਜਿਨ੍ਹਾਂ ਨੇ ਚੋਰੀ ਕਨੈਕਸ਼ਨ ਜੋੜਿਆ ਸੀ, ਅਨਲੀਗਲ ਜੋੜਿਆ ਸੀ। ਅੱਛਾ, ਇਹਨਾਂ ਦੇ ਖਿਲਾਫ ਫਿਰ ਹਾਰ ਕੇ ਮੈਨੂੰ ਰਿਟਨ ਕੰਪਲੇਂਟ ਕਰਨੀ ਪਈ। ਪਰ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਲਾਗੇ ਹੋ ਕੇ ਦਿਖਾਇਓ। ਆਹ ਨੰਬਰੀ ਦਰਖਾਸਤ ਹੈ। ਇਸ ਦੇ ਵਿੱਚ ਜਦੋਂ ਤੋਂ ਮੈਂ ਆਪਣਾ ਕਮਿਸ਼ਨਰ ਦੇ WhatsApp ਤੇ ਮੈਂ ਦਿਖਾਉਂਦਾ ਰਿਹਾ, ਵੀਡੀਓ ਪਾਈ, ਲੋਕੇਸ਼ਨ ਪਾਈ। ਇਹ ਦੇਖੋ ਜੀ, ਇਹ 6 ਨਵੰਬਰ ਤੋਂ, 6 ਨਵੰਬਰ 24, ਫਿਰ ਉਹਨਾਂ ਨੇ ਮੈਨੂੰ ਕਿਹਾ ਦੁਬਾਰਾ ਪਾਓ, ਉਹਨਾਂ ਨੂੰ ਫੋਨ ਤੇ ਇਤਲਾਹ ਕੀਤੀ। ਫਿਰ ਕਹਿੰਦੇ ਜੀ 20 ਸਤੰਬਰ 24। ਕੱਟਣ ਦੀ ਬਜਾਏ, ਜੁਰਮਾਨੇ ਲਾਉਣ ਦੀ ਬਜਾਏ ਉਹਨਾਂ ਨੂੰ ਫੈਸਿਲਿਟੀ ਦਿੱਤੀ ਜਾ ਰਹੀ ਹੈ ਜੀ ਉਹਨਾਂ ਨੂੰ। ਉਹ ਕਹਿੰਦੇ ਜੀ ਹੁਣ ਅਸੀਂ ਇਹਨਾਂ ਦਾ ਕਨੈਕਸ਼ਨ ਪਾਸ ਕਰ ਰਹੇ ਹਾਂ। ਜੁਰਮਾਨਾ ਜਿਹੜਾ ਸਰਕਾਰ ਦੇ ਖਾਤੇ ਆਣਾ ਸੀ, ਉਹ ਕਿੱਧਰ ਜਾਣਾ ਜੀ? ਹੈਂ, ਇਹ ਰਲੀ ਮਿਲੀ ਭੁਗਤ ਹੈ ਜੀ। ਇਹ ਖਾਸ ਕਰ ਦਿਲਬਾਗ ਔਰ ਜਿਹੜਾ ਉਹਨਾਂ ਦਾ ਤਰਸੇਮ, ਇਸੇ ਮਹਿਕਮੇ ਦਾ ਜਿਹੜਾ ਅਫਸਰ ਆ, ਜਿਹੜਾ ਸਾਕਸ਼ੀ ਮੈਡਮ ਦੇ ਨਾਲ ਰਲ ਕੇ ਇਹ ਜਿਹੜਾ ਕਿ ਇਸ ਕੰਮ ਨੂੰ ਚਲਾਇਆ ਜਾ ਰਿਹਾ। ਔਰ ਮੈਂ ਵੀ ਇਹ ਵੀ ਦੇਖ ਕੇ ਹੈਰਾਨ ਆ। ਆਹ ਦੇਖੋ ਜੀ, 26 ਸਤੰਬਰ ਤੱਕ ਮੈਂ WhatsApp ਤੇ ਕਮਿਸ਼ਨਰ ਸਾਹਿਬ ਨੂੰ ਇਹਦੀ ਪੂਰੀ ਇਨਫੋਰਮੇਸ਼ਨ ਦਿੱਤੀ ਹੈ ਔਰ 6 ਮਹੀਨਿਆਂ ਤੋਂ ਇਹ ਸੀਵਰੇਜ ਚਲਾ ਰਹੇ ਸੀ। ਔਰ ਮੈਂ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ ਕਿ ਸੀਐਮ ਸਾਹਿਬ, ਆਪ ਮੇਰੀ ਦਰਖਾਸਤ ਜਿਹੜੀ ਰਿਟਨ ਹੈ, ਇੱਥੇ ਵੀ ਹਾਲੇ ਤਾਈਂ ਕੋਈ ਕਾਰਵਾਈ ਨਹੀਂ ਹੋਈ। ਇਹ 3/2/25 ਤੋਂ ਮੈਂ ਕੰਪਲੇਂਟ ਕੀਤੀ ਹੋਈ ਹੈ ਜੀ ਇਸ ਰਿਟਨ ਕੰਪਲੇਂਟ ਤੇ ਵੀ। ਔਰ ਦਿਲਬਾਗ ਔਰ ਤਰਸੇਮ ਵੱਲੋਂ ਮੈਨੂੰ ਥ੍ਰੈਟ ਕੀਤਾ ਜਾ ਰਿਹਾ ਜੀ, ਮੇਰੇ ਘਰ ਦੇ ਬਾਹਰ ਚੱਕਰ ਲਾਏ ਜਾ ਰਹੇ, ਜਿਹਦੀ ਕਿ ਮੇਰੇ ਕੋਲ ਸੀਸੀਟੀਵੀ ਕੈਮਰਾ ਫੁਟੇਜ ਵੀ ਹੈ। ਮੈਨੂੰ ਹੁਣ ਆਪਣਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਥ੍ਰੈਟ ਕੀਤਾ ਜਾ ਰਿਹਾ ਜੀ। ਮੈਂ ਬੇਨਤੀ ਕਰਾਂਗਾ ਜੀ, ਅਸੀਂ ਇਹ ਸਾਰੇ ਤੇ ਚੰਗੀ ਤਰ੍ਹਾਂ ਧਿਆਨ ਦਿੱਤਾ ਜਾਵੇ ਜੀ ਸਾਰੇ, ਔਰ ਕੋਈ ਵਧੀਆ ਟੀਮ ਦੇ ਜਾਂ ਕਿ ਵਧੀਆ ਅਫਸਰ ਕੋਲ ਇਹਦੀ ਤਫਤੀਸ਼ ਕਰਵਾਈ ਜਾਏ। ਤਾਂ ਜੀ ਆਪਾਂ ਅੱਜ ਕਾਰਪੋਰੇਸ਼ਨ ਦਫ਼ਤਰ ਆਏ ਹਾਂ ਜੀ, ਐਸਡੀਓ ਸਾਕਸ਼ੀ ਮੈਡਮ ਨੇ, ਆਓ ਉਹਨਾਂ ਨਾਲ ਗੱਲ ਕਰੀਏ ਜੋ ਕਿ ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਮ, ਮੈਂ ਤੁਹਾਡੇ ਤੋਂ ਥੋੜ੍ਹੀ ਜਾਣਕਾਰੀ ਲੈਣੀ ਸੀ ਕਿ ਜਿੱਦਾਂ ਕਈ ਲੋਕ ਜਿਹੜਾ ਕਾਰਪੋਰੇਸ਼ਨ ਤੋਂ ਮਨਜ਼ੂਰੀ ਤੋਂ ਬਗੈਰ ਘਰ ਸੀਵਰੇਜ ਜੋੜ ਲੈਂਦੇ ਆ, ਔਰ ਉਹਦੇ ਤੇ ਆਪਣਾ ਕੀ ਲਾਅ ਹੈਗਾ ਇਸ ਵੇਲੇ, ਕੀ ਤੇ ਪੰਜਾਬ ਦੀ ਜਿਹੜੀ ਉੱਤੇ ਹਦਾਇਤ?
ਉਹਦਾ ਇਹੀ ਹੈ ਕਿ ਜਿੱਥੇ ਸਾਨੂੰ ਪਤਾ ਲੱਗਦਾ ਹੈ ਵੀ ਕਿਸੇ ਨੇ ਨਜਾਇਜ਼ ਕਨੈਕਸ਼ਨ ਕੀਤਾ ਹੈ, ਉਹਨੂੰ ਆਪਾਂ ਉਸੇ ਟਾਈਮ ਡਿਸਕਨੈਕਟ ਕਰ ਦਿੰਦੇ ਹਾਂ।
ਉਹਦੇ ਤੇ ਕੋਈ ਜੁਰਮਾਨਾ ਵੀ ਹੈ ਜੀ?
ਨਹੀਂ, ਜਾਂ ਫਿਰ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੁਸੀਂ ਕਨੈਕਸ਼ਨ ਪਾਸ ਕਰਾਓ ਤਾਂ ਕਿ ਸਾਨੂੰ ਸਰਕਾਰ ਨੂੰ ਰੈਵਨਿਊ ਆਵੇ।
ਇਹ ਤੇ ਕੋਈ ਜੁਰਮਾਨੇ ਵਾਲੀ ਪ੍ਰੋਸੈਸ ਨਹੀਂ ਹੈ?
ਨਹੀਂ। ਫਾਈਨ ਵਗੈਰਾ ਦਾ ਕੁਛ।
ਮੈਨੂੰ ਲੱਗਾ ਸੀ ਪਤਾ ਸੀ ਕਿ 800 ਕੁਛ ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ।
ਜੇ ਤੁਹਾਡੇ ਕੋਲ ਹੈ ਇਸ ਤਰ੍ਹਾਂ ਦਾ ਕੁਛ ਤਾਂ ਸਾਨੂੰ ਸ਼ੇਅਰ ਕਰ ਲਓ। ਜੋ ਵੀ ਬਣਦੀ ਹੈ ਅਸੀਂ ਕਾਰਵਾਈ ਕਰਾਂਗੇ।
ਤੇ ਮੈਮ, ਜਿਹੜਾ ਕਿ 6 ਮਹੀਨਿਆਂ ਤੋਂ ਸਾਡੇ ਪੁਲਿਸ ਅਦਾਰੇ ਵੱਲੋਂ ਆਪਣਾ ਕਮਿਸ਼ਨਰ ਸਾਹਿਬ ਨੂੰ WhatsApp ਤੇ ਸਾਰਾ ਕੁਝ ਲੋਕੇਸ਼ਨ, ਸਾਰਾ ਮੌਕਾ ਭੇਜਿਆ ਗਿਆ, 6 ਮਹੀਨੇ ਤੋਂ ਬੰਦੇ ਸੀਵਰੇਜ ਬਿਨਾਂ ਪਾਸ ਕਰਾਏ ਚਲਾ ਰਹੇ ਔਰ ਤੁਹਾਡੀ ਨੌਲੇਜ ਹੈ ਔਰ ਕਮਿਸ਼ਨਰ
6 ਮਹੀਨੇ ਤੋਂ ਮੇਰੀ ਨੌਲੇਜ ਹੈ।
ਅੱਛਾ ਜੀ, ਕਮਿਸ਼ਨਰ ਸਾਹਿਬ ਨੇ ਤੁਹਾਨੂੰ ਦੋ ਵਾਰੀ ਘੱਟੋ ਘੱਟ 15-20 ਦਿਨਾਂ ਦੇ ਵਿੱਚ ਦੋ ਵਾਰੀ ਫੋਨ ਕਰਤਾ।
ਜਦ ਕਮਿਸ਼ਨਰ ਸਾਹਿਬ ਨੇ ਕਿਹਾ, ਉਸੇ ਟਾਈਮ ਆਪਾਂ ਐਕਸ਼ਨ ਲੈ ਲਿਆ, ਉਸੇ ਟਾਈਮ ਬੰਦੇ ਭੇਜਤੇ।
ਉਹਦੇ ਤੇ ਕੀ ਬਣਿਆ ਜੀ?
ਉਹ ਤਾਂ ਹੁਣ ਕਨੈਕਸ਼ਨ ਪਾਸ ਕਰਾਉਣ ਨੂੰ ਬੰਦਿਆਂ ਨੂੰ ਟਾਈਮ ਦਿੱਤਾ ਹੈ। ਉਹ ਕਹਿੰਦੇ ਕਿ ਉਹ ਰਿਕੁਐਸਟ ਕਰਕੇ ਗਏ ਆ ਵੀ ਸਾਡਾ ਹਲੇ ਡਿਸਕਨੈਕਟ ਨਾ ਕਰੋ, ਵੀ ਅਸੀਂ ਕਨੈਕਸ਼ਨ ਪਾਸ ਕਰਾਉਣ ਨੂੰ ਤਿਆਰ ਹਾਂ।
ਇਹੀ ਬੰਦਿਆਂ ਵੱਲੋਂ ਸਾਨੂੰ ਇੱਥੇ ਸਮਝਾਇਆ ਗਿਆ ਸੀ ਕਿ ਕੋਈ ਐਨਸੀ ਬੁੱਕ ਹੁੰਦੀ ਹੈ ਜਿਹੜੀ ਤੋਂ ਲੀਗਲ ਪ੍ਰੋਸੈਸ ਹੈ ਜਿਹਦੇ 'ਚ ਸੀਵਰੇਜ ਦੇ ਕਨੈਕਸ਼ਨ ਪਾਸ ਕਰਾਏ ਜਾਂਦੇ, ਜਿਹੜੀ ਉਸ ਏਰੀਏ ਦੀ ਬਣੀ ਨਹੀਂ, ਜਲੰਧਰ ਇਨਕਲੇਵ ਖਾਂਬਰਾ ਇਹ ਹੈ ਇਹਦਾ ਤਾਂ?
ਨਹੀਂ। ਨਹੀਂ ਨਹੀਂ, ਖਾਂਬਰਾ ਤਾਂ ਪਿੰਡ ਤਾਂ ਸਾਡੇ ਅੰਦਰ ਹੈ।
ਨਹੀਂ ਨਹੀਂ, ਹਾਂਜੀ ਹਾਂਜੀ, ਹੁਣ ਤਾਂ ਹੁਣ ਲੇਟੈਸਟ ਹੀ ਆਇਆ ਤੁਹਾਡੇ ਕੋਲ ਇਸ ਵਕਤ ਕਾਰਪੋਰੇਟ
ਹਾਂਜੀ ਹਾਂਜੀ ਹਾਂਜੀ, 2018 ਦੇ ਵਿੱਚ ਸਾਡੇ ਅੰਦਰ ਹੈ। ਹਾਂਜੀ, ਜੇ ਉਹ ਸਾਨੂੰ ਕਨੈਕਸ਼ਨ ਪਾਸ ਕਰਾਉਣ ਨੂੰ ਤਿਆਰ ਨੇ, ਸਾਨੂੰ ਰੈਵਨਿਊ ਦੇਣ ਨੂੰ ਤਿਆਰ ਹੈ, ਫਿਰ ਅਸੀਂ ਨਹੀਂ ਕਰਾਂਗੇ ਕੁਛ ਵੀ ਕਾਰਵਾਈ।
ਉਹ। ਅੱਛਾ,
ਹਾਂ, ਬਾਕੀ ਜਿਹੜੀ ਤੁਸੀਂ ਪੈਨਲਟੀ ਦੀ ਗੱਲ ਕਰ ਰਹੇ ਹੋ, ਉਹ ਸਾਡੇ ਨਾਲ ਸ਼ੇਅਰ ਕਰ ਦਿਓ ਡਾਕੂਮੈਂਟ।
ਤੁਹਾਡੇ ਹੀ ਬੰਦੇ ਸਾਨੂੰ ਜੋ ਦੱਸਦੇ ਸੀ ਜਿਹੜੇ ਤੁਸੀਂ ਭੇਜੇ ਸੀ ਇਹਦੇ 'ਚ, ਸਾਨੂੰ ਉਹਨਾਂ ਨੇ ਇਹੀ ਗੱਲ ਕਹੀ ਕਿ ਕੋਈ ਐਮਸੀ ਬੁੱਕ ਹੁੰਦੀ ਹੈ। ਜਦੋਂ ਮੈਨੂੰ ਕਿਤੋਂ ਪਤਾ ਲੱਗਿਆ, ਮੈਨੂੰ ਉਹਨਾਂ ਨੇ ਦੱਸਿਆ ਤਰਲੋਕ ਜੀ, ਤਰਸੇਮ ਜੀ ਸੀ, ਕਹਿੰਦੇ ਜੀ ਕੋਈ ਐਮਸੀ ਬੁੱਕ ਹੁੰਦੀ ਹੈ, ਉਹਨੂੰ ਬਣਨ ਨੂੰ ਟਾਈਮ ਲੱਗਦਾ, ਅਸੀਂ ਇੱਦਾਂ ਕਰ ਨਹੀਂ ਸਕਦੇ।
ਨਹੀਂ ਨਹੀਂ, ਅਸੀਂ ਇਮੀਡੀਏਟ ਐਕਸ਼ਨ ਲਵਾਂਗੇ ਜੋ ਵੀ ਹੈ।
ਹਾਂਜੀ,
ਆਪਾਂ ਸਰਕਾਰ ਦਾ ਕੋਈ ਨੁਕਸਾਨ ਨਹੀਂ ਕਰਾਂਗੇ।
ਤੇ ਹੁਣ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਘੱਟੋ ਘੱਟ 4-5 ਦਿਨ ਪਹਿਲਾਂ ਤੋਂ ਵੀ ਦੱਸਿਆ, ਤੇ ਹੁਣ ਕੋਈ ਐਕਸ਼ਨ ਕਿਉਂ ਨਹੀਂ ਲਿਆ?
ਕਿਉਂ, ਲੈ ਤਾਂ ਲਿਆ ਕਨੈਕਸ਼ਨ, ਨਾਲ ਦੀ ਨਾਲ ਤਾਂ ਬੰਦੇ ਬੰਦੇ ਗਏ ਵੀ 4-5 ਦਿਨ ਹੋ ਗਏ।
ਹਾਂਜੀ, ਅੱਛਾ ਜੀ, ਉਹ ਪਾਸ ਕਰ।
ਹਾਂ, ਮੈਂ ਬਲਕਿ ਤੁਹਾਨੂੰ ਵੀ ਫੋਨ ਕਰਕੇ ਦੱਸਤਾ ਸੀਗਾ ਵੀ ਅਸੀਂ ਐਕਸ਼ਨ ਲੈ ਰਹੇ ਹਾਂ।
ਅੱਛਾ ਜੀ, ਇਹ ਤੁਸੀਂ ਉਹ ਕਹਿੰਦੇ ਸੀ ਨਾ ਅਸੀਂ ਕੱਟਾਂਗੇ, ਕੱਟੇ ਨਹੀਂ ਕਨੈਕਸ਼ਨ, ਕੱਟੇ ਨਹੀਂ।
ਨਹੀਂ, ਕਨੈਕਸ਼ਨ ਕੱਟਣ ਦੀ ਗੱਲ ਨਹੀਂ ਹੋ ਰਹੀ। ਮੈਂ ਇਹ ਕਹਿ ਰਹੀ ਹਾਂ ਵੀ ਸਾਡੇ ਕੋਲ ਦੋ ਆਪਸ਼ਨਸ ਹੈ, ਜਾਂ ਅਸੀਂ ਕਨੈਕਸ਼ਨ ਕੱਟਾਂਗੇ ਜਾਂ ਅਸੀਂ ਰੈਵਨਿਊ ਲੈ ਕੇ ਆਵਾਂਗੇ ਸਰਕਾਰ ਦੇ ਵਿੱਚ।
ਹਾਂਜੀ, ਅੱਛਾ ਜੀ,
ਉਹਨਾਂ ਨੂੰ
ਇਹ ਕਿੰਨੇ ਕਿੰਨੇ ਕੁ ਦਿਨਾਂ 'ਚ ਇਹ ਪ੍ਰੋਸੈਸ ਕੰਪਲੀਟ ਹੋਊਗਾ?
2-3 ਦਿਨਾਂ ਦਾ ਉਹਨਾਂ ਨੂੰ ਟਾਈਮ ਦਿੱਤਾ ਹੈ, ਉਹ ਕਹਿ ਰਹੇ ਸੀ ਫਿਰ ਅਸੀਂ ਡਿਸਕਨੈਕਟ ਕਰਾਂਗੇ।
ਅੱਛਾ ਜੀ, ਦੋ ਤਿੰਨ ਦਿਨਾਂ 'ਚ ਨਾ ਕਰਾਇਆ ਉਹਨਾਂ ਨੇ।